ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਡਿਫਰੈਂਟ ਟਾਈਪ ਦੀ ਖੀਰ। ਉਹ ਕਿਸ ਤਰ੍ਹਾਂ ਬਣਾਉਂਦੇ ਆਂਗੇ, ਉਹ ਤੁਹਾਨੂੰ ਦੱਸ ਦਿਆਂਗੇ, ਉਹਦੀ ਰੈਸਪੀ ਸ਼ੇਅਰ ਕਰ ਦਿਆਂਗੇ। ਉਹਦੇ ਲਈ ਲੈਤਾ ਆਪਾਂ 1 ਕੱਪ ਚੌਲਾਂ ਦਾ। ਇਹਨੂੰ ਆਪਾਂ ਧੋ ਲਿਆ ਤੇ 15-20 ਮਿੰਟ ਲਈ ਆਪਾਂ ਡਿਪ ਕਰਕੇ ਰੱਖੇ ਨੇਗੇ। ਇੱਧਰ ਆਪਾਂ ਪਾਣੀ ਲੈ ਲਿਆ ਸੀ, ਇਹਦੇ ਵਿੱਚ ਆਪਾਂ 3 ਕੱਪ ਪਾਣੀ ਦੇ ਪਾਏ ਨੇ, ਕਿਉਂਕਿ 1 ਕੱਪ ਚੌਲਾਂ ਦਾ 3 ਕੱਪ ਪਾਣੀ ਦੇ, ਤਿੱਗਣਾ ਪਾਣੀ ਲੈਣਾ ਹੁੰਦਾ ਇਸ ਲਈ। ਹਾਂਜੀ, ਆਪਾਂ ਪਾਣੀ ਚੜਾ ਦਿੱਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਆਪਣੇ ਚੌਲ ਧੋਤੇ ਹੋਏ ਨੇ ਉਹ ਵਾਲੇ। ਤੁਸੀਂ ਕੋਈ ਵੀ ਫਲੀ ਵਾਲੇ ਚੌਲ ਲੈ ਸਕਦੇ ਹੋ, ਮੈਂ ਛੋਟੀ ਫਲੀ ਵਾਲੇ ਚੌਲ ਲਿੱਤੇ ਨੇ। ਜੇਕਰ ਤੁਸੀਂ ਲੰਬੀ ਫਲੀ ਵਾਲੇ ਲੈ ਰਹੇ ਹੋ ਤਾਂ ਟਾਈਮ ਵੱਧ ਲੱਗੇਗਾ ਖੀਰ ਬਣਨ ਲਈ। ਤਾਂ ਹੁਣ ਮੇਰੇ ਕੋਲ ਤਾਂ ਛੋਟੀ ਫਲੀ ਵਾਲੇ ਨੇ, ਮੈਂ ਉਹ ਪਾਉਣ ਲੱਗੀ ਹਾਂ ਇਸ ਵਿੱਚ। ਇਹਨੂੰ ਹਾਈ ਫਲੇਮ ਤੇ ਕਰਕੇ ਆਪਾਂ ਰਿਝਾਵਾਂਗੇ। ਥੋੜ੍ਹੀਆਂ ਲਿੱਤੇ ਨੇ ਆਪਾਂ, 5-6 ਲਿੱਤੇ ਨੇ ਇਲਾਇਚੀ, ਹਰੀ ਇਲਾਇਚੀ, 5-6 ਲਿੱਤੇ ਨੇ ਲੌਂਗ, ਕਿਸ਼ਮਿਸ਼, ਕੇਸਰ ਲੈਤਾ ਜੀ, 5-7 ਬਦਾਮ ਨੇਗੇ। ਹਾਂਜੀ, ਆਪਾਂ ਇਲਾਇਚੀ ਤੇ ਲੌਂਗ ਦਾ ਹੁਣ ਮਿਕਸਰ ਬਣਾ ਲੈਣਾ, ਪਾਊਡਰ ਕਰ ਲੈਣਾ ਤਿਆਰ। ਹਾਂਜੀ, ਲੌਂਗ ਇਲਾਇਚੀ ਆਪਾਂ ਪੀਸ ਲਏ ਸੀਗੇ। ਟਾਈਮ ਆਪਾਂ ਕਿਸ਼ਮਿਸ਼ ਨੂੰ ਧੋ ਕੇ ਪਾਣੀ ਆਪਣੀ ਵਾਰੀ ਆ ਚੁੱਕੀ ਹੈ। ਇੱਕ ਕੜਛੀ ਆਪਾਂ ਚੌਲਾਂ ਦੀ ਬਾਹਰ ਕੱਢ ਲੈਣੀ ਹੈ। ਇਹ ਤੁਹਾਨੂੰ ਦੱਸਾਂਗੇ ਵੀ ਆਪਾਂ ਕਾਹਦੇ ਲਈ ਕੱਢੀ। ਇਹ ਰੱਖ ਲਈ ਆ। ਇੱਧਰ ਆਪਾਂ 1.25 ਲੀਟਰ ਦੁੱਧ ਰੱਖ ਦਿੱਤਾ ਹੈਗਾ ਉਬਾਲੀ ਵਾਸਤੇ, ਪੁਣ ਕੇ ਪਾਇਆ ਜੀ। ਇੱਧਰ ਆਪਾਂ ਕੇਸਰ ਤੋਂ 5-6 ਕਲੀਆਂ ਲੈ ਲੈਣੀਆਂ ਨੇ, ਇਹਨੂੰ ਆਪਾਂ ਕੁੱਟ ਲੈਣੀਆਂ ਨੇ। ਇੱਧਰ ਆਪਣੇ ਚੌਲ ਬਿਲਕੁਲ ਪੱਕ ਚੁੱਕੇ ਨੇਗੇ, ਆਪਾਂ ਇਹਨਾਂ ਦਾ ਪਾਣੀ ਕੱਢ ਦੇਣਾ ਬਾਹਰ। ਹਾਂਜੀ, ਆਪਾਂ ਨੇ ਬਦਾਮ ਆਪਣੇ ਕੱਟ ਲਏ ਸੀਗੇ ਗਾਰਨਿਸ਼ ਦੇ ਲਈ। ਇਹਦੇ ਵਿੱਚ ਪਾਉਣ ਲੱਗੇ ਆਪਾਂ ਗਰਮ ਦੁੱਧ ਕੇਸਰ ਵਾਲਾ। ਇਹਦੇ ਵਿੱਚ ਐਡ ਕਰਨ ਲੱਗੇ ਆਪਾਂ ਜੀ ਚੌਲ ਸਾਡੇ। ਉਬਾਲੀ ਆ ਚੁੱਕੀ ਹੈ ਦੁੱਧ ਨੂੰ। ਹਾਂਜੀ, ਆਪਾਂ ਇਹਨੂੰ ਚੌਲ ਆਪਣੇ ਜਿਹੜੇ ਕੱਢ ਲਏ ਸੀ, ਉਹ ਠੰਡੇ ਹੋ ਚੁੱਕੇ ਨੇ। ਹੁਣ ਆਪਾਂ ਇਹਦੇ ਵਿੱਚ ਗ੍ਰਾਈਂਡਰ ਵਿੱਚ ਪਾ ਲੈਣਾ, ਇਹਦਾ ਫਾਈਨ ਮਿਕਸਰ ਬਣਾ ਲੈਣਾ, ਫਿਰ ਆਪਾਂ ਚੌਲਾਂ ਦੇ ਵਿੱਚ ਪਾਵਾਂਗੇ ਆਪਣੇ ਨੂੰ। ਇੰਸਟੈਂਟ ਖੀਰ ਬਣ ਕੇ ਰੈਡੀ ਹੋ ਜਾਊਗੀ। ਹਾਂਜੀ, ਸਾਡਾ ਮਿਕਸਰ ਬਣ ਚੁੱਕਿਆ ਹੈ, ਬਿਲਕੁਲ ਫਾਈਨ ਮਿਕਸਰ ਬਣਿਆ। ਇੱਧਰ ਆਪਣਾ ਕੇਸਰ ਵਾਲਾ ਦੁੱਧ ਵੀ ਠੰਡਾ ਹੋ ਰਿਹਾ ਹੈਗਾ। ਇਹ ਆਪਾਂ ਵਿੱਚ ਇੱਧਰ ਲੈ ਲਿਆ ਜੀ ਆਪਾਂ 3 ਚਮਚੇ ਠੰਡਾ ਦੁੱਧ। ਇਹਦੇ ਵਿੱਚ ਪਾਵਾਂਗੇ ਹਾਫ ਟੀ ਸਪੂਨ ਆਪਾਂ ਕਸਟਰਡ ਪਾਊਡਰ। ਹਾਂਜੀ, ਆਪਾਂ ਇਹਨੂੰ ਮਿਕਸ ਕਰ ਲੈਣਾ। ਉਧਰ ਆਪਣੀ ਖੀਰ ਬਣ ਰਹੀ ਹੈ, ਲੰਪਸ ਨਹੀਂ ਰਹਿਣੇ ਚਾਹੀਦੇ ਇਹਦੇ ਵਿੱਚ।
ਹਾਂਜੀ, ਪੇਸਟ ਬਣ ਗਿਆ ਹੈ ਆਪਣਾ। ਇੱਧਰ ਆਪਣੀ ਖੀਰ ਵੀ ਰਿੱਝੀ ਜਾਂਦੀ ਹੈ ਜੀ। ਹਾਂਜੀ, ਕਸਟਰਡ ਵਾਲਾ ਦੁੱਧ ਪਾਉਣ ਲੱਗੇ ਆਪਾਂ। ਖੀਰ ਰਿੱਝ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਜਿਹੜਾ ਪੇਸਟ ਬਣਾਇਆ ਸੀ ਚੌਲਾਂ ਦਾ ਪੀਸ ਕੇ, ਉਹ ਪਾਉਣ ਲੱਗੇ ਹਾਂ ਜੀ। ਕੜਛੀ ਨਾਲ ਹਿਲਾ ਕੇ ਇਸ ਤਰੀਕੇ ਨਾਲ ਤਾਂ ਜਲਦੀ ਖੀਰ ਬਣ ਜਾਂਦੀ ਹੈ, ਨਾਲੇ ਬਹੁਤ ਸਵਾਦਿਸ਼ਟ ਬਣਦੀ ਹੈ। ਜਿਹੜਾ ਆਪਾਂ ਬਣਾਇਆ ਸੀਗਾ ਇਲਾਇਚੀ ਦਾ ਮਿਕਸਚਰ ਤੇ ਉਹ ਵਿੱਚ ਐਡ ਕਰਨਾਗਾ। ਇਹਨੂੰ ਉਬਾਲੀ ਆਉਣ ਦੇਣਾ। ਜਦੋਂ ਇੱਕ ਉਬਾਲੀ ਆ ਗਈ, ਉਹਦੇ ਵਿੱਚ ਪਾਵਾਂਗੇ ਆਪਾਂ ਖੰਡ। ਖੰਡ ਤੁਸੀਂ ਪੀਸੀ ਹੋਈ ਵੀ ਪਾ ਸਕਦੇ ਹੋ, ਦੂਸਰੀ ਵੀ ਪਾ ਸਕਦੇ ਹੋ। ਸਾਡੇ ਕੋਲ ਦੂਸਰੀ ਵੀ ਹੈਗੀ ਆ, ਪਰ ਅਸੀਂ ਇਹੀ ਪਾਵਾਂਗੇ ਬਗੈਰ ਪੀਸੀ ਹੋਈ। ਸਾਡੇ ਕੋਲ ਦੋ ਛੋਟੀ ਕੜਛੀ ਦੋ ਪਾਵਾਂਗੇ ਜੀ। ਅਸੀਂ ਮਿੱਠਾ ਥੋੜਾ ਜਿਹਾ ਘੱਟ ਖਾਂਦੇ ਹਾਂ ਖੀਰ 'ਚ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋਗੇ। ਹਾਂਜੀ, ਕਿਸਮਿਸ ਐਡ ਕਰ ਰਹੇ ਹਾਂਗੇ ਔਰ ਥੋੜੇ ਜਿਹੇ ਬਦਾਮ। ਹਾਂਜੀ, ਇਹਨੂੰ ਉਬਾਲੀ ਆਉਣ ਤੱਕ ਆਪਾਂ ਨੇ ਕੜਛੀ ਫੇਰਦੇ ਰਹਿਣਾ ਤੇ ਫੁੱਲ ਫਲੇਮ ਤੇ ਪਕਾਉਣੀ ਆ। ਸਾਡੇ ਕੋਲ ਥੋੜਾ ਜਿਹਾ ਭਾਂਡਾ ਸਾਡਾ ਛੋਟਾ ਏ, ਇਸ ਕਰਕੇ ਕਦੇ ਲੋ ਕਦੇ ਹਾਈ ਫਲੇਮ ਤੇ ਕਰਦੇ ਹਾਂ ਅਸੀਂ। ਹਾਂਜੀ ਜੀ, ਖੀਰ ਆਪਣੀ ਰਿੱਝ ਰਹੀ ਹੈ ਜੀ। ਇਹਦੀ ਨਿਸ਼ਾਨੀ ਹੈ ਕਿ ਜਦੋਂ ਖੀਰ ਦੇ ਚੌਲ ਉੱਪਰ ਆਉਣ ਲੱਗ ਜਾਣ ਤਾਂ ਇਹਦਾ ਮਤਲਬ ਹੈ ਵੀ ਖੀਰ ਪ੍ਰੋਪਰ ਵੇ ਨਾਲ ਰਿੱਝ ਰਹੀ ਹੈ ਜੀ। 3-4 ਮਿੰਟ ਆਪਾਂ ਹੋਰ ਪਕਾਵਾਂਗੇ। 10 ਕੁ ਮਿੰਟਾਂ ਦੀ ਰੈਸਪੀ ਹੈ ਜੀ ਇਹ, ਬਣਦੀ 10 ਕੁ ਮਿੰਟਾਂ ਦੇ ਵਿੱਚ ਬਣ ਜਾਂਦੀ ਹੈ ਹਾਈ ਫਲੇਮ ਤੇ, ਪਰ ਕੜਛੀ ਫੇਰਦੇ ਰਹਿਣਾ ਚਾਹੀਦਾ। ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਇਹਦੇ ਵਿੱਚੋਂ, ਇਲਾਇਚੀ ਤੇ ਲੌਂਗ ਦਾ ਫਲੇਵਰ ਆ ਰਿਹਾ ਹੈ। ਹਾਂਜੀ, ਆਪਣੀ ਖੀਰ ਬਣ ਚੁੱਕੀ ਆ, ਬਿਲਕੁਲ ਰੈਡੀ ਹੋ ਚੁੱਕੀ ਹੈਗੀ। ਬਹੁਤ ਸੋਹਣੀ ਇਹਦੀ ਕੋਟਿੰਗ ਬਣ ਚੁੱਕੀ ਹੈਗੀ। ਹੁਣ ਤੁਹਾਨੂੰ ਦੱਸ ਦਿਆਂਗੇ, ਇਹਦੇ ਉੱਪਰ ਆਪਾਂ ਪਾਵਾਂਗੇ ਚੂਰਾ ਖੰਡ ਆਪਣੀ ਚੀਨੀ। ਹਾਂਜੀ, ਆਪਾਂ ਇਹਦੇ ਉੱਤੇ ਪਾਵਾਂਗੇ ਬੂਰਾ ਚੀਨੀ ਥੋੜ੍ਹੀ ਥੋੜ੍ਹੀ। ਹੁਣ ਦੇਖੋ ਤੁਸੀਂ, ਇਹਦੀ ਕੋਟਿੰਗ ਬਿਲਕੁਲ ਵੀ ਨਹੀਂ ਹਿੱਲ ਰਹੀ ਹੈਗੀ। ਇੱਕ ਚਮਚ ਲੈ ਕੇ ਆਪਾਂ ਨੇ ਇਹਨੂੰ ਗਰਮ ਕਰ ਲੈਣਾ ਹੈ। ਸਪੂਨ ਗਰਮ ਕਰ ਲਿਆ ਸੀਗਾ।
ਤੁਸੀਂ ਇਸ ਤਰ੍ਹਾਂ ਲਗਾ ਕੇ ਦੇਖਿਓ ਤਾਂ ਬਹੁਤ ਸੋਹਣਾ ਫਲੇਵਰ ਆਉਂਦਾ ਖੀਰ ਦਾ। ਹਾਂਜੀ, ਸਾਡੀ ਇਹ ਸੀ ਅੱਜ ਦੀ ਰੈਸਪੀ ਡਿਫਰੈਂਟ ਟਾਈਪ ਦੀ, ਬਹੁਤ ਟੇਸਟੀ ਖੀਰ ਬਣੀ ਹੋਈ ਹੈ। ਤੁਸੀਂ ਵੀ ਬਣਾ ਕੇ ਦੇਖਣਾ ਔਰ ਖਾ ਕੇ ਦੇਖੋ ਕਿਵੇਂ ਲੱਗੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਧੰਨਵਾਦ।